ਜਦ ਅਸੀਂ ਸਰਵਣ ਕਰਨੇ ਆ ਕਿ ਇਹ ਸੰਪਰਦਾ ਭਾਈ ਸਾਹਿਬ ਭਾਈ ਦਇਆ ਸਿੰਘ ਮਹਾਰਾਜ ਤੋਂ ਚੱਲੀ ਆ ਰਹੀ ਹੈ, ਰਾੜਾ ਸਾਹਿਬ, Ratwara Sahib, ਹੋਰ ਕਿੰਨੇ ਸਥਾਨ ਨੇ ਤੇ ਕੁਝ ਭੁਲੇਖਾ ਹੈ। ਜਿਹੜੇ ਗੁਰਮੁਖ ਜਨ ਹਨ, ਮਹਾਂਪੁਰਸ਼ਾਂ ਹਨ, ਗੁਰਸਿੱਖ ਗੁਰਮੁਖ, ਉਹਨਾਂ ਨੂੰ ਤੇ ਭੁਲੇਖਾ ਨਹੀਂ, ਪਰ ਕਈਆਂ ਨੂੰ ਭੁਲੇਖਾ ਹੈ। ਤੇ ਉਹਦੇ ਬਾਰੇ ਮੈਂ ਬੇਨਤੀ ਕਰਨੀ ਹੈ ਵੀ ਇਹ ਭਾਈ ਸਾਹਿਬ ਭਾਈ ਦਇਆ ਸਿੰਘ ਦੀ ਗੱਦੀ ਨਹੀਂ ਵੀ ਐਸ ਗੱਦੀ ਤੇ ਅੱਗੋਂ ਆਹ ਗੱਦੀ ਬੈਠ ਗਏ ਆ, ਹੁਣ ਆ ਇਹਨਾਂ ਕੋਲ ਨਹੀਂ। ਨਹੀਂ ਪਿਆਰਿਓ, ਧਿਆਨ ਦੇਣਾ। ਭਾਈ ਸਾਹਿਬ ਭਾਈ ਦਇਆ ਸਿੰਘ ਜੀ ਤੋਂ ਹੀ ਭਾਈ ਸਾਹਿਬ ਭਾਈ ਮਨੀ ਸਿੰਘ ਨੇ ਅੰਮ੍ਰਿਤ ਛਕਿਆ। ਭਾਈ ਸਾਹਿਬ ਭਾਈ ਦਇਆ ਸਿੰਘ ਜੀ ਤੋਂ ਹੀ ਬਾਬਾ ਦੀਪ ਸਿੰਘ ਨੇ ਅੰਮ੍ਰਿਤ ਛਕਿਆ। ਕਿਹਨਾਂ ਛਕਿਆ? ਇਹ ਟਕਸਾਲਾਂ, ਸੰਪਰਦਾਵਾਂ, ਸਮੂਹ ਪੰਥ ਖਾਲਸਾ ਹੈ, ਉਹ ਅੱਡ ਨਹੀਂ ਪਿਆ। ਸੰਪਰਦਾ ਹੈ ਆ, ਟਕਸਾਲ ਹੈ ਆ, ਹੋਰ ਹੈ ਆ, ਹੋਰ ਹੈ। ਇਹਦੇ ਸਮੂਹ ਦਾ ਨਾਂ ਹੀ ਪੰਥ ਖਾਲਸਾ ਹੈ। ਭਾਈ ਸਾਹਿਬ ਭਾਈ ਦਇਆ ਸਿੰਘ ਜੀ ਸਾਰੇ ਗੁਰਸਿੱਖਾਂ ਦੇ ਹਨ, ਖਾਲਸੇ ਦੇ ਹਨ। ਤੇ ਇਹ ਵੀ ਮੈਂ ਕਹਾਂਗਾ ਛੋਟੀ ਗੱਲ ਹੈ, ਸਾਰੇ ਸੰਸਾਰ ਦੇ ਨੇ ਭਾਈ ਸਾਹਿਬ ਭਾਈ ਦਇਆ ਸਿੰਘ ਜੀ। ਇਹ ਗੁਰੂ ਨਾਨਕ ਸਾਹਿਬ ਦਾ ਦਰ, ਜਿੱਥੇ ਇਹ ਅਰਦਾਸ ਹੁੰਦੀ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਤੇ ਭਾਈ ਸਾਹਿਬ ਭਾਈ ਦਇਆ ਸਿੰਘ ਜੀ ਵੀ ਸਰਬੱਤ ਦੇ ਨੇ ਪਿਆਰਿਓ, ਉਹ ਸਰਬੱਤ ਦੇ ਨੇ। ਇੱਕ ਡਿਊਟੀਆਂ ਹਨ, ਉਹਨਾਂ ਦੀ ਜਗ੍ਹਾ ਨਹੀਂ ਵੀ ਅਸੀਂ ਉਹਨਾਂ ਦੇ। ਮਹਾਂਪੁਰਸ਼ ਉਸ waheguru ਵਿੱਚ ਉਹਦਾ ਰੂਪ ਹੁੰਦੇ ਆ, ਭੇਦ ਹੁੰਦੇ ਆ। ਪਰ ਕੁਝ ਸਾਲ ਪਹਿਲਾਂ ਮੇਰੇ ਕੋਲ ਗੱਲ ਆਈ ਸੀ, ਉਹ ਭੁਲੇਖਾ ਮੈਂ ਸਾਰੀ ਸੰਗਤ ਵਿੱਚ ਦੂਰ ਕਰ ਰਿਹਾ ਵੀ ਇਹ ਨਹੀਂ ਕਿ ਫਲਾਣੇ ਦੀ ਗੱਦੀ, ਨਹੀਂ ਨਹੀਂ ਭਾਈ, ਇਹ ਤੇ ਇੱਕ ਸੇਵਾਦਾਰ ਹੀ ਹਨ, ਡਿਊਟੀਆਂ ਹਨ। ਕਿੰਨੇ ਸਥਾਨ ਨੇ ਭਾਈ ਸਾਹਿਬ ਭਾਈ ਦਇਆ ਸਿੰਘ ਮਹਾਰਾਜ ਤੋਂ ਕਿੰਨਿਆਂ ਨੇ ਅੰਮ੍ਰਿਤ ਛਕਿਆ, ਇਹ ਦਸਮ ਪਾਤਸ਼ਾਹ ਦੀ ਕਿਰਪਾ ਹੈ। ਤੇ ਜੇ ਅਸੀਂ ਥੋੜਾ ਅੱਗੇ ਹੋ ਜਾਈਏ ਤੇ ਸਭ ਦਾ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ ਪਿਆਰਿਆ, ਸਾਡਾ ਸਭ ਦਾ ਇੱਕ ਪਿਤਾ ਹੈ, ਇਹ ਸਾਰਾ ਹੀ ਖਾਲਸਾ ਹੈ। ਅਸੀਂ ਇਹ ਨਹੀਂ ਕਿ ਅਸੀਂ ਫਲਾਣੀ ਸੰਪਰਦਾ ਦੇ ਹਾਂ, ਅਸੀਂ ਟਕਸਾਲ ਦੇ ਹਾਂ, ਉਸ ਦੂਜੇ ਨੇ, ਅਸੀਂ ਆ ਤੀਜੇ ਹਾਂ, ਆ ਹੋਰ ਨੇ, ਅਸੀਂ ਹੋਰ ਹਾਂ। ਮੇਰੀ ਬੇਨਤੀ ਹੈ ਪਿਆਰਿਓ, ਅਸੀਂ ਸਾਰੇ ਇੱਕ। ਇਹ ਨਾ ਕਦੀ ਵੀ ਵੀ ਨਾਨਕਸਰ ਵਾਲੇ ਹੋਰ ਨੇ, ਰਾੜਾ ਸਾਹਿਬ ਵਾਲੇ ਹੋਰ ਨੇ, ਟਕਸਾਲ ਵਾਲੇ ਹੋਰ ਨੇ। ਨਹੀਂ ਨਹੀਂ ਪਿਆਰਿਓ, ਕਾਲਸੇ ਵਾਲੇ ਹੋਰ ਨੇ, ਨਹੀਂ, ਸਭ ਇੱਕ ਨੇ। ਟਕਸਾਲ ਵਾਲੇ ਮਹਾਂਪੁਰਸ਼ ਸੰਤ ਗਿਆਨੀ ਗੁਰਬਚਨ ਸਿੰਘ ਜੀ ਤੋਂ ਕਿੰਨੇ ਵਿਦਿਆਰਥੀ ਹੋਏ ਤੇ ਜਿਹੜੇ ਹਰਿਮੰਦਰ ਸਾਹਿਬ ਦੇ ਹੈਡ ਗ੍ਰੰਥੀ ਬਣੇ, ਜਥੇਦਾਰ ਬਣੇ। ਤੇ ਆਮ ਤੁਸੀਂ ਦੇਖਦੇ ਹੋ ਕਿ ਟਕਸਾਲ ਵਾਲੇ ਪਜਾਮਾ ਨਹੀਂ ਪਾਉਂਦੇ, ਚਲੋ ਪੈਂਟ ਪੁੰਟ ਦੀ ਗੱਲ ਤੇ ਦੂਰ ਹੀ, ਪਜਾਮਾ ਵੀ ਨਹੀਂ ਪਾਉਂਦੇ, ਉਹਨਾਂ ਦੀ ਵਰਦੀ ਇਸ ਤਰ੍ਹਾਂ। ਪਰ ਜਿਹੜੇ ਹੈਡ ਗ੍ਰੰਥੀ ਬਣਦੇ ਸੀ, ਮਹਾਂਪੁਰਸ਼ਾਂ ਦਾ ਬਚਨ ਸੀ ਕਿ ਭਾਈ ਜਿਵੇਂ ਉੱਥੋਂ ਦੀ ਮਰਜ਼ਾਦਾ ਉਵੇਂ ਰਹੋ। ਇਹ ਹੈ ਕਿ ਪੰਥ ਨਾਲ ਮਿਲ ਕੇ ਰਹਿਣਾ। ਰਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਦਾ ਜੀਵਨ ਪੜ੍ਹ ਕੇ ਦੇਖੋ, ਸੁਣ ਕੇ ਦੇਖੋ, ਪੰਥ ਨਾਲ ਮਿਲ ਕੇ ਰਹੇ। ਮਹਾਂਪੁਰਸ਼ਾਂ ਦਾ ਆਪਸ ਵਿੱਚ ਕਿੰਨਾ ਪਿਆਰ ਸੀ, ਚਾਹੇ ਨਾਨਕਸਰ ਵਾਲੇ ਮਹਾਂਪੁਰਸ਼ ਆਉਂਦੇ, ਚਾਹੇ ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਜੀ ਆਉਂਦੇ।
ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਰਾੜਾ ਸਾਹਿਬ ਆਏ, ਨਹਿਰ ਤੇ ਖੜੇ ਹੋ ਗਏ। 150-200 ਸਿੰਘ ਹੁੰਦਾ ਸੀ ਆਪ ਜੀ ਦੇ ਨਾਲ। ਤੇ ਕੀ ਕਿਹਾ ਉਹਨਾਂ ਨੇ? ਕਹਿੰਦੇ ਕਮਾਈ ਵਾਲੇ ਮਹਾਂਪੁਰਸ਼ ਨੇ, ਜਿੱਥੇ ਚੱਲੇ ਆ ਸਿੰਘੋ, ਕਿਤੇ ਇਸ ਤਰ੍ਹਾਂ ਨਾ ਸੋਚੋ ਵੀ ਐ ਨਹੀਂ ਐ ਨਹੀਂ, ਕਿਉਂਕਿ ਉਹਨਾਂ ਦੀ ਆਪਣੀ ਜਿਹੜੀ ਮਰਜ਼ਾਦਾ ਉਸ ਹਿਸਾਬ ਨਾਲ ਰਹਿੰਦੇ, ਪਰ ਇਹ ਸੀ ਵੀ ਕਿਸੇ ਉੱਤੇ ਤਰਕ ਬਤਰਕ ਨਹੀਂ ਸਨ ਕਰਦੇ, ਪਿਆਰ ਨਾਲ ਰਹਿੰਦੇ ਸਨ। ਬੇਨਤੀ ਕਰਨ ਤੋਂ ਭਾਵ ਹੈ ਕਿ ਸਭ ਪੰਥ ਖਾਲਸਾ ਹੈ, ਗੁਰੂ ਦਾ ਖਾਲਸਾ ਹੈ। ਅਸੀਂ ਇਹ ਨਾ ਸਮਝੀਏ ਵੀ ਉਹ ਹੋਰ ਨੇ, ਆ ਹੋਰ ਨੇ, ਆ ਹੋਰ ਨੇ।